ਜੀ ਦੇ 649ਵੇਂ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅੱਜ ਮਿਤੀ 30/1 ਨੂੰ ਨਗਰ ਕੀਰਤਨ ਕੱਢਿਆ ਜਾ ਰਿਹਾ ਜੀ। ਪਿੰਡ ਲਾਲੜੂ ਤੋਂ ਵਾਰਡ ਨੰਬਰ 12 ਤੋਂ ਸ਼ੁਰੂ ਹੋ ਕੇ ਗੁਰਦੁਆਰਾ ਸਾਹਿਬ, ਮਾਡਲ ਟਾਊਨ ਕਲੋਨੀ, ਸਰਦਾਰ ਕਲੋਨੀ ਦੇ ਵਿੱਚ ਨੂੰ ਹੁੰਦੇ ਹੋਏ ਮੰਡੀ, ਲਾਲੜੂ ਮੰਡੀ ਦੇ ਵਿੱਚ ਨੂੰ ਹੁੰਦੇ ਹੋਏ, ਜੋ ਕਿ ਸਾਰੀਆਂ ਸਾਧ ਸੰਗਤਾਂ ਦੇ ਸਦਕਾ ਨਗਰ ਕੀਰਤਨ ਕੱਢੇ ਜਾ ਰਹੇ ਨੇ ਜੀ। ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਹੀ ਧੰਨਵਾਦ, ਜਿਨ੍ਹਾਂ ਦੀ ਹਾਜ਼ਰ ਹਜ਼ੂਰੀ ਦੇ ਵਿੱਚ ਪ੍ਰਧਾਨ ਸ੍ਰੀ ਰਾਜਪਾਲ ਜੀ, ਬਲਕਾਰ ਜੀ, ਕ੍ਰਿਸ਼ਨ ਜੀ, ਟੋਨੀ ਜੀ, ਧਰਮਪਾਲ ਜੀ, ਇਹਨਾਂ ਦੀ ਮਹਾਨ ਕਿਰਪਾ ਦੇ ਸਦਕਾ ਨਗਰ ਕੀਰਤਨ ਕੱਢੇ ਜਾ ਰਹੇ ਨੇ ਜੀ। ਲੱਖ ਲੱਖ ਵਧਾਈਆਂ ਸਾਰਿਆਂ ਨੂੰ, ਬਹੁਤ ਬਹੁਤ ਲੱਖ ਲੱਖ ਵਧਾਈਆਂ। ਬਹੁਤ ਹੀ ਸਹਿਯੋਗ ਮਿਲਿਆ ਜੀ ਪੂਰੇ ਰਵਿਦਾਸੀਆ ਸਮਾਜ ਦਾ, ਜਿਨ੍ਹਾਂ ਨੇ ਬਹੁਤ ਹੀ ਲੰਗਰ ਲਾਏ ਨੇ ਜੀ, ਚਾਹ ਦੇ ਲੰਗਰ, ਰੋਟੀ ਦੇ ਲੰਗਰ ਜੀ, ਚਾਹ ਦੇ, ਖੀਰ ਦੇ, ਬਹੁਤ ਹੀ ਸੇਵਾ ਕੀਤੀ ਜਾਂਦੀ ਨੇ ਜੀ। ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਬਹੁਤ ਹੀ ਧੰਨਵਾਦ ਸਾਰਿਆਂ ਦਾ, ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਮਿਤੀ 30/1 ਨੂੰ ਨਗਰ ਕੀਰਤਨ ਕੱਢਿਆ ਜਾ ਰਿਹਾ ਜੀ। ਪਿੰਡ ਲਾਲੜੂ ਤੋਂ ਵਾਰਡ ਨੰਬਰ 12 ਤੋਂ ਸ਼ੁਰੂ ਹੋ ਕੇ ਗੁਰਦੁਆਰਾ ਸਾਹਿਬ, ਮਾਡਲ ਟਾਊਨ ਕਲੋਨੀ, ਸਰਦਾਰ ਕਲੋਨੀ ਦੇ ਵਿੱਚ ਨੂੰ ਹੁੰਦੇ ਹੋਏ ਮੰਡੀ, ਲਾਲੜੂ ਮੰਡੀ ਦੇ ਵਿੱਚ ਨੂੰ ਹੁੰਦੇ ਹੋਏ, ਜੋ ਕਿ ਸਾਰੀਆਂ ਸਾਧ ਸੰਗਤਾਂ ਦੇ ਸਦਕਾ ਨਗਰ ਕੀਰਤਨ ਕੱਢੇ ਜਾ ਰਹੇ ਨੇ ਜੀ। ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਹੀ ਧੰਨਵਾਦ, ਜਿਨ੍ਹਾਂ ਦੀ ਹਾਜ਼ਰ ਹਜ਼ੂਰੀ ਦੇ ਵਿੱਚ ਪ੍ਰਧਾਨ ਸ੍ਰੀ ਰਾਜਪਾਲ ਜੀ, ਬਲਕਾਰ ਜੀ, ਕ੍ਰਿਸ਼ਨ ਜੀ, ਟੋਨੀ ਜੀ, ਧਰਮਪਾਲ ਜੀ, ਇਹਨਾਂ ਦੀ ਮਹਾਨ ਕਿਰਪਾ ਦੇ ਸਦਕਾ ਨਗਰ ਕੀਰਤਨ ਕੱਢੇ ਜਾ ਰਹੇ ਨੇ ਜੀ। ਲੱਖ ਲੱਖ ਵਧਾਈਆਂ ਸਾਰਿਆਂ ਨੂੰ, ਬਹੁਤ ਬਹੁਤ ਲੱਖ ਲੱਖ ਵਧਾਈਆਂ। ਬਹੁਤ ਹੀ ਸਹਿਯੋਗ ਮਿਲਿਆ ਜੀ ਪੂਰੇ ਰਵਿਦਾਸੀਆ ਸਮਾਜ ਦਾ, ਜਿਨ੍ਹਾਂ ਨੇ ਬਹੁਤ ਹੀ ਲੰਗਰ ਲਾਏ ਨੇ ਜੀ, ਚਾਹ ਦੇ ਲੰਗਰ, ਰੋਟੀ ਦੇ ਲੰਗਰ ਜੀ, ਚਾਹ ਦੇ, ਖੀਰ ਦੇ, ਬਹੁਤ ਹੀ ਸੇਵਾ ਕੀਤੀ ਜਾਂਦੀ ਨੇ ਜੀ। ਧੰਨ ਧੰਨ ਸ੍ਰੀ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਬਹੁਤ ਹੀ ਧੰਨਵਾਦ ਸਾਰਿਆਂ ਦਾ, ਸਾਰਿਆਂ ਨੂੰ ਲੱਖ ਲੱਖ ਵਧਾਈਆਂ। 649ਵੇਂ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅੱਜ ਮਿਤੀ 30/1 ਨੂੰ ਨਗਰ ਕੀਰਤਨ ਕੱਢਿਆ ਜਾ ਰਿਹਾ ਜੀ। ਪਿੰਡ ਲਾਲੜੂ ਤੋਂ ਵਾਰਡ ਨੰਬਰ 12 ਤੋਂ ਸ਼ੁਰੂ ਹੋ ਕੇ ਗੁਰਦੁਆਰਾ ਸਾਹਿਬ, ਮਾਡਲ ਟਾਊਨ ਕਲੋਨੀ, ਸਰਦਾਰ ਕਲੋਨੀ ਦੇ ਵਿੱਚ ਨੂੰ ਹੁੰਦੇ ਹੋਏ ਮੰਡੀ, ਲਾਲੜੂ ਮੰਡੀ ਦੇ ਵਿੱਚ ਨੂੰ ਹੁੰਦੇ ਹੋਏ, ਜੋ ਕਿ ਸਾਰੀਆਂ ਸਾਧ ਸੰਗਤਾਂ ਦੇ ਸਦਕਾ ਨਗਰ ਕੀਰਤਨ ਕੱਢੇ ਜਾ ਰਹੇ ਨੇ ਜੀ। ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਹੀ ਧੰਨਵਾਦ, ਜਿਨ੍ਹਾਂ ਦੀ ਹਾਜ਼ਰ ਹਜ਼ੂਰੀ ਦੇ ਵਿੱਚ ਪ੍ਰਧਾਨ ਸ੍ਰੀ ਰਾਜਪਾਲ ਜੀ, ਬਲਕਾਰ ਜੀ, ਕ੍ਰਿਸ਼ਨ ਜੀ, ਟੋਨੀ ਜੀ, ਧਰਮਪਾਲ ਜੀ, ਇਹਨਾਂ ਦੀ ਮਹਾਨ ਕਿਰਪਾ ਦੇ ਸਦਕਾ ਨਗਰ ਕੀਰਤਨ ਕੱਢੇ ਜਾ ਰਹੇ ਨੇ ਜੀ। ਲੱਖ ਲੱਖ ਵਧਾਈਆਂ ਸਾਰਿਆਂ ਨੂੰ, ਬਹੁਤ ਬਹੁਤ ਲੱਖ ਲੱਖ ਵਧਾਈਆਂ। ਬਹੁਤ ਹੀ ਸਹਿਯੋਗ ਮਿਲਿਆ ਜੀ ਪੂਰੇ ਰਵਿਦਾਸੀਆ ਸਮਾਜ ਦਾ, ਜਿਨ੍ਹਾਂ ਨੇ ਬਹੁਤ ਹੀ ਲੰਗਰ ਲਾਏ ਨੇ ਜੀ, ਚਾਹ ਦੇ।